ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਗੇ ਨਰਿੰਦਰ ਦੀ ਲਿਖੀ ਹੋਈ ਕਹਾਣੀ, ਇਹ ਸ਼ਾਇਦ ਮੈਂ ਅਖਬਾਰ ਵਿੱਚੋਂ ਪੜ੍ਹੀ ਸੀ ਜਾਂ ਫੇਸਬੁੱਕ ਤੋਂ, ਪਤਾ ਨਹੀਂ, ਜਾਂ ਕਿਤੇ ਹੋਰ ਤੋਂ। ਇਸ ਕਹਾਣੀ ਹੈ ਅਧੂਰੇ ਚਾਅ। ਜੋ ਲੜਕੀਆਂ ਹੁੰਦੀਆਂ ਹਨ, ਉਹਨਾਂ ਦੇ ਚਾਅ ਤਾਂ ਹਮੇਸ਼ਾ ਹੀ ਅਧੂਰੇ ਰਹਿ ਜਾਂਦੇ, ਕਿਉਂਕਿ ਪਹਿਲਾਂ ਮਾਂ-ਬਾਪ ਦਾ ਰੋਹਬ ਹੁੰਦਾ ਹੈ, ਫਿਰ ਭਰਾਵਾਂ ਦਾ ਹੋ ਜਾਂਦਾ ਹੈ, ਫਿਰ ਜਦੋਂ ਦੂਸਰੇ ਘਰ ਜਾਂਦੇ ਸੱਸ ਸਹੁਰੇ ਦਾ ਹੋ ਜਾਂਦਾ, ਅਤੇ ਉਹ ਆਪਣੇ ਚਾਅ ਆਪਣੇ ਅੰਦਰ ਹੀ ਦਬਾ ਕੇ ਰੱਖਦੀਆਂ ਹਨ। ਛਿੰਦਰੋ ਤਾਈ ਬਹੁਤ ਹੁਨਰਮੰਦ ਸੀ। ਤੁਰੀ ਜਾਂਦੀ ਚਾਦਰਾਂ ਤੇ ਕੋਟੀਆਂ ਸਵੈਟਰਾਂ ਦੇ ਨਮੂਨੇ ਉਤਾਰ ਲੈਂਦੀ ਸੀ। ਸ਼ੋਪ ਕੱਤਦੀ ਤਾਂ ਗਲੋਟੇ ਗਿਣੇ ਨਾ ਜਾਂਦੇ। ਅੰਤੋਂ ਵੱਧ ਸੁਘੜ ਸਿਆਣੀ। ਜੇ ਗਿੱਧੇ ਵਿੱਚ ਨੱਚਦੀ ਤਾਂ ਕਿਸੇ ਤੋਂ ਨਾ ਹਾਰਦੀ, ਤਾਂ ਇੱਕ ਬੋਲੀ ਜ਼ਰੂਰ ਪਾਉਂਦੀ, "ਵੇ ਮੈਂ ਵੀਰ ਦੀ ਸੈਂਤ ਤੇ ਜਾਣਾ, ਜੱਕੇ ਵਾਲਿਆ ਜੱਕਾ ਤੋਰ ਲੈ।" ਉਹ ਮੂੰਹ ਨਾਲ ਜੱਕੇ ਦੀ ਆਵਾਜ਼ ਕੱਢਦੀ ਤੇ ਹੱਥਾਂ ਦੇ ਨਾਲ ਗਿੱਧਾ ਪਾਉਂਦੀ। ਅਸੀਂ ਸਾਰੇ ਹੱਸ-ਹੱਸ ਦੂਹਰੇ ਹੋ ਜਾਂਦੇ। ਤੁਰੀ ਜਾਂਦੀ ਰਾਹ ਵਿੱਚ ਕਿਸੇ ਨੂੰ ਟਿੱਚਰ ਕਰਕੇ ਠਹਾਕਾ ਮਾਰ ਕੇ ਹੱਸਦੀ। ਸਾਡੇ ਨਾਲ ਕਪਾਹ ਚੁਗਣ ਜਾਂਦੀ ਤਾਂ ਉੱਥੇ ਪੀਂਘ ਪਾ ਕੇ ਚਾਹ ਵੇਲੇ ਤੱਕ ਪੀਂਘ ਝੂਟਦੀ ਰਹਿੰਦੀ। ਚਾਹ ਵੇਲੇ ਤੋਂ ਬਾਅਦ ਉਹ ਕਪਾਹ ਚੁਗਣ ਲੱਗਦੀ ਤਾਂ ਸਭ ਤੋਂ ਅੱਗੇ ਲੰਘ ਜਾਂਦੀ। ਪਰ ਘਰ ਦੀ ਗੁਰਬਤ ਨੇ ਦਿਮਾਗ ਕਮਜ਼ੋਰ ਕਰ ਦਿੱਤਾ। ਭਾਅ ਵੀ ਐਸੀ ਸ਼ੈ ਹੈ ਕਿ ਅਕਲ ਤੇ ਹੁਨਰ ਨੂੰ ਰੋਲ ਕੇ ਰੱਖ ਦਿੰਦੀ। ਤਾਈ ਦਾ ਦਿਮਾਗ ਥੋੜ੍ਹਾ ਹਿੱਲ ਗਿਆ। ਲੋਕ ਹੁਣ ਕਹਿੰਦੇ ਸਨ, ਇਹਨਾਂ ਨੇ ਮਸੀਤ ਵਾਲੀ ਥਾਂ ਤੇ ਘਰ ਪਾਇਆ ਹੈ, ਇਸ ਕਰਕੇ ਕਮਲ ਮਾਰਦੀ ਹੈ। ਅਸੀਂ ਇੱਕ ਦੁਪਹਿਰ ਚਾਹ ਤੇ ਬੈਠੇ ਸਭ ਦੀਆਂ ਅਧੂਰੀਆਂ ਖਾਹਿਸ਼ਾਂ ਬਾਰੇ ਪੁੱਛਿਆ। ਫਿਰ ਮੈਂ ਤਾਈ ਨੂੰ ਪੁੱਛਿਆ, "ਤਾਈ, ਤੇਰੀ ਕੋਈ ਰੀਝ ਜੋ ਪੂਰੀ ਕਰਨੀ ਹੋਵੇ?" ਤਾਈ ਠੀਕ ਤਰ੍ਹਾਂ ਬੈਠਦੀ ਹੋਈ। ਸਭ ਦੇ ਕੰਨ ਖੜ੍ਹੇ ਹੋ ਗਏ ਕਿ ਹੁਣ ਤਾਈ ਕੀ ਕਹਿੰਦੀ ਹੈ। ਬਈ ਫੱਗਣ ਦੀ ਰੁੱਤ ਹੋਵੇ, ਤਾਈ ਬੋਲਦੀ ਆ, ਫੱਗਣ ਦੀ ਰੁੱਤ ਹੋਵੇ, ਹਲਕੀ ਕਿਣਮਿਣ ਪੈਣ ਲੱਗ ਪਵੇ ਤੇ ਮੈਂ ਪਈ ਹੋ ਰਹਾਂ। ਫਿਰ ਜ਼ੋਰ ਦਾ ਮੀਂਹ ਵਰ੍ਹ ਪਵੇ, ਮੈਂ ਫੇਰ ਵੀ ਪਈ ਰਹਾਂ। ਮੇਰਾ ਲੋਗੜ, ਰਜਾਈ ਦੇ ਰੂੰ ਨੂੰ ਲੋਗੜ ਕਹਿੰਦੇ ਹਨ, ਭਾਰਾ ਹੋ ਜਾਵੇ ਤੇ ਚੁੱਕਿਆ ਨਾ ਜਾਵੇ ਤੇ ਮੈਂ ਫੇਰ ਵੀ ਵਰ੍ਹਦੇ ਮੀਂਹ ਦੇ ਵਿੱਚ ਪਈ ਰਹਾਂ। ਮੇਰੀ ਇਹੋ ਹੀ ਆਖਰੀ ਖਾਹਿਸ਼ ਹੈ। ਇਹ ਤਾਈ ਦੀ ਖਾਹਿਸ਼ ਸੀ।
ਸੋ ਸਾਨੂੰ ਵੀ ਆਪਣੀਆਂ ਖੁਆਇਸ਼ਾਂ ਇੱਕ ਦੂਸਰੇ ਦੇ ਨਾਲ ਸਾਂਝੀਆਂ ਕਰਕੇ ਆਪਣਾ ਦਿਲ ਹੌਲਾ ਕਰ ਲੈਣਾ ਚਾਹੀਦਾ ਹੈ। ਹੱਸਦੇ ਵੱਸਦੇ ਰਹੋ, ਖੁਸ਼ ਰਹੋ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦੇਣਾ। ਧੰਨਵਾਦ।